ਸਤਿ ਸ੍ਰੀ ਅਕਾਲ ਦੋਸਤੋ, ਅੱਜ ਸਾਡੇ ਨਾਲ ਸਾਡਾ ਸਹਿਯੋਗੀ KARAN DEVIGARH WALA ਮੌਜੂਦ ਹੈ। ਆਓ ਗੱਲਬਾਤ ਕਰਾਉਂਦੇ ਹਾਂ। ਪਿਛਲੇ ਦਿਨੀ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਦਾ ਬਿਆਨ ਆਇਆ ਸੀਗਾ ਵੀ ਪੰਜਾਬ ਦੇ ਵਿੱਚ ਇੱਕ ਹੋਰ ਪਾਰਟੀ ਬਣਨ ਜਾ ਰਹੀ ਹੈ। ਆਓ ਉਸ ਪਾਰਟੀ ਦੇ ਬਾਰੇ ਗੱਲਬਾਤ ਕਰਦੇ ਹਾਂ। ਕਰਨ ਜੀ, ਸਾਡੇ ਦਰਸ਼ਕਾਂ ਨੂੰ ਦੱਸੋ ਵੀ ਉਹ ਪਾਰਟੀ ਦਾ ਨਾਂ ਕੀ ਹੈ ਤੇ ਉਹ ਪਾਰਟੀ ਕਿਉਂ ਬਣਾਈ ਜਾ ਰਹੀ ਹੈ?
ਦੇਖੋ ਜੀ, ਜਿਵੇਂ ਤੁਸੀਂ ਦੱਸਿਆ ਵੀ ਜਿਹੜੇ ਆਜ਼ਾਦ ਉਮੀਦਵਾਰ ਜਿੱਤੇ ਨੇ ਮੈਂਬਰ ਪਾਰਲੀਮੈਂਟ ਫਰੀਦਕੋਟ ਤੋਂ ਸਰਦਾਰ ਸਰਬਜੀਤ ਸਿੰਘ ਖਾਲਸਾ, ਉਹਨਾਂ ਨੇ ਐਲਾਨ ਕੀਤਾ ਹੈ ਕਿ 14 ਜਨਵਰੀ 2025 ਨੂੰ ਮਾਘੀ ਦੇ ਮੇਲੇ ਤੇ ਇੱਕ ਵੱਡਾ ਵਿਸ਼ਾਲ ਇਕੱਠ ਕਰਕੇ ਨਵੀਂ ਖੇਤਰੀ ਪਾਰਟੀ ਦਾ ਰਸਮੀ ਐਲਾਨ ਕੀਤਾ ਜਾਵੇਗਾ ਅਤੇ ਜਿਸ ਦਾ ਨਾਮ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਹੋਵੇਗਾ।
ਤੇ ਆਹ ਪਾਰਟੀ ਜਿਹੜੀ ਬਣਨ ਜਾ ਰਹੀ ਹੈ ਪੰਜਾਬ ਦੇ ਵਿੱਚ, ਕਿਤੇ ਨਾ ਕਿਤੇ ਦੂਸਰੀਆਂ ਖੇਤਰੀ ਪਾਰਟੀਆਂ ਲਾ ਲਓ ਜਾਂ ਫਿਰ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਉਹਨਾਂ ਨੂੰ ਕੋਈ ਨਾ ਕੋਈ ਨੁਕਸਾਨ ਹੋਵੇਗਾ ਇਸ ਪਾਰਟੀ ਦਾ।
ਦੇਖੋ ਜੀ, ਜਿਵੇਂ ਤੁਸੀਂ ਕਿਹਾ ਵੀ ਜਿਹੜੀ ਦੂਜੀ ਰਾਜਸੀ ਪੁਰਾਣੀਆਂ ਪਾਰਟੀਆਂ ਨੇ, ਚਾਹੇ ਖੇਤਰੀ ਪਾਰਟੀ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ, ਚਾਹੇ ਕਾਂਗਰਸ, ਆਮ ਆਦਮੀ, ਭਾਜਪਾ, ਵੀ ਇਸ ਗੱਲ ਦਾ ਦੇਖੋ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਵੀ ਇਹਦਾ ਨੁਕਸਾਨ ਹੁੰਦਾ ਹੈ ਜਾਂ ਕਿਸੇ ਨੂੰ ਫਾਇਦਾ ਹੁੰਦਾ ਹੈ। ਪਰ ਇਹ ਗੱਲ ਜ਼ਰੂਰ ਸਿਆਸੀ ਸਤ੍ਹਾ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਵੀ ਇਸ ਗੱਲ ਦਾ ਸਭ ਤੋਂ ਵੱਧ ਨੁਕਸਾਨ 103 ਸਾਲ ਪੁਰਾਣੀ ਖੇਤਰੀ ਪਾਰਟੀ ਪੰਜਾਬ ਦੀ, ਪੰਜਾਬ ਹਿਤੈਸ਼ੀ, ਪੰਥ ਹਿਤੈਸ਼ੀ ਕਹਾਉਣ ਵਾਲੀ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਹੋਵੇਗਾ।
ਜਿਹੜੀ ਨਵੀਂ ਪਾਰਟੀ ਬਣਨ ਜਾ ਰਹੀ ਹੈ, ਉਹਦਾ ਵੀ ਨਾਮ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਹੈ, ਤੇ ਇਹਦੇ ਬਾਰੇ ਤੁਸੀਂ ਕੀ ਚਾਨਣਾ ਪਾ ਸਕਦੇ ਹੋ ਸਾਡੇ ਦਰਸ਼ਕਾਂ ਨੂੰ?
ਦੇਖੋ ਜੀ, ਆਪਾਂ ਨੂੰ ਜਿਵੇਂ ਪਤਾ ਵੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਬਹੁਤ ਬਣੇ, ਸ਼੍ਰੋਮਣੀ ਅਕਾਲੀ ਦਲ ਲੌਂਗੋਵਾਲ ਬਣਿਆ, ਸ਼੍ਰੋਮਣੀ ਅਕਾਲੀ ਦਲ ਬਰਨਾਲਾ ਬਣਿਆ, ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣਿਆ, ਹੁਣ ਪਿਛਲੇ ਦਿਨੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨੇ ਬਣਾਇਆ ਸੀਗਾ। ਤੇ ਹੁਣ ਜਿਹੜੀ ਆਪਣਾ ਨਵੀਂ ਪਾਰਟੀ ਬਣ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ, ਜਿਹੜੇ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਨੇ ਅਤੇ ਉਹਨਾਂ ਦੇ ਪਿਤਾ ਆਪਣਾ ਤਰਸੇਮ ਸਿੰਘ ਜੀ ਨੂੰ ਜਿਹੜਾ ਪਾਰਟੀ ਦਾ ਪ੍ਰਧਾਨ ਨਿਯੁਕਤ ਕੀਤਾ ਜਾਵੇਗਾ। ਇਹ ਜਾਣਕਾਰੀ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਨੇ ਪੱਤਰਕਾਰਾਂ ਨੂੰ ਪਿਛਲੇ ਦਿਨੀ ਦਿੱਤੀ ਸੀਗੀ।
ਕੀ ਕਿਤੇ ਨਾ ਕਿਤੇ ਲੋਕ ਸਵੀਕਾਰ ਕਰਨਗੇ ਪੰਥ ਦੀ ਪਾਰਟੀ ਨੂੰ? ਕਿਉਂਕਿ ਲੋਕਾਂ ਨੇ ਇਹਨਾਂ ਨੂੰ ਇੱਕ ਕੌਮ ਦੇ ਹੀਰੇ ਕਹਿ ਕੇ, ਕੌਮ ਦੇ ਰਖਵਾਲੇ ਕਹਿ ਕੇ ਇਹਨਾਂ ਨੂੰ ਵੋਟਾਂ ਦਈਆਂ ਤੇ ਆਜ਼ਾਦ ਉਮੀਦਵਾਰ ਬੜੀ ਭਾਰੀ ਗਿਣਤੀ ਦੇ ਵਿੱਚ ਜਿੱਤੇ ਆ, ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਭਾਈ ਸਰਬਜੀਤ ਸਿੰਘ ਜੀ ਖਾਲਸਾ। ਕੀ ਜੇਕਰ ਇਹ ਹੁਣ ਸਿਆਸੀ ਕਰੀਅਰ ਆਪਣਾ ਸ਼ੁਰੂ ਕਰਨ ਜਾ ਰਹੇ ਨੇ, ਚਲੋ ਸਿਆਸੀ ਕਰੀਅਰ ਤਾਂ ਉਹਨਾਂ ਦਾ 2024 ਦੇ ਵਿੱਚ ਸ਼ੁਰੂ ਹੀ ਹੋ ਗਿਆ, ਪਰ ਜੇ ਆਪਾਂ ਗੱਲ ਕਰੀਏ ਵੀ ਅੱਜ ਦੇ ਸਮੇਂ ਦੀ, ਕਿਉਂਕਿ ਲੋਕ ਬਹੁਤ ਜਿਹੜੇ ਕਤਰਾਉਂਦੇ ਨੇ ਸਿਆਸੀ ਪਾਰਟੀਆਂ ਤੋਂ, ਪਰ ਇਹ ਕਿਤੇ ਨਾ ਕਿਤੇ ਫਿਰ ਉਸੇ ਰਾਹ ਤੇ ਤੁਰ ਪਏ ਨੇ, ਸਿਆਸੀ ਪਾਰਟੀ ਬਣਾਉਣ ਲੱਗ ਪਏ ਨੇ। ਕੀ ਇਸ ਪਾਰਟੀ ਨੂੰ ਲੋਕ ਸਵੀਕਾਰ ਕਰਨਗੇ?
ਦੇਖੋ ਜੀ, ਇਹ ਤਾਂ ਆਉਣ ਵਾਲਾ ਸਮਾਂ ਆਪਣਾ 2027 ਦੀ ਵਿਧਾਨ ਸਭਾ ਚੋਣਾਂ ਦੇ ਸਮੇਂ ਜਿਹੜੇ ਚੋਣ ਨਤੀਜੇ ਆਉਣਗੇ, ਇਹ ਤਾਂ ਉਹੀ ਦੱਸਣਗੇ ਵੀ ਜਿਹੜਾ ਇਹ ਇਸ ਪਾਰਟੀ ਨੂੰ, ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਨੂੰ, ਜਿਹੜੀ ਨਵੀਂ ਖੇਤਰੀ ਪਾਰਟੀ 14 ਜਨਵਰੀ 2025 ਨੂੰ ਬਣਨ ਜਾ ਰਹੀ ਆ ਮੁਕਤਸਰ ਦੀ ਧਰਤੀ ਤੇ, ਵੀ ਉਹ ਲੋਕ ਸਵੀਕਾਰ ਕਰਦੇ ਨੇ। ਪਰ ਜੇ ਗੱਲ ਆਪਾਂ ਦੇਖੋ, ਹਰ ਦਿਨ ਇੱਕ ਨਵੀਂ ਪਾਰਟੀ ਦਾ ਬਣ ਜਾਣਾ, ਇਹ ਗੱਲ ਕੋਈ ਚੰਗੀ ਨਹੀਂ ਹੈਗੀ। ਬਾਕੀ ਇਹ ਗੱਲ ਜ਼ਰੂਰ ਆ ਵੀ ਕਿਸੇ ਸੂਬੇ ਵਾਸਤੇ ਖੇਤਰੀ ਪਾਰਟੀ ਦਾ ਇੱਕ ਹੋਣਾ, ਜਿਹੜਾ ਪੰਜਾਬ ਦੀ ਗੱਲ ਕਰੇ, ਉਹ ਪਾਰਟੀ ਦਾ ਹੋਣਾ ਬਹੁਤ ਚੰਗੀ ਗੱਲ ਆ, ਕਿਉਂਕਿ ਜਿਵੇਂ ਆਪਾਂ ਨੂੰ ਪਤਾ ਵੀ ਜਿਹੜੀ ਬਾਕੀ ਰਾਜਸੀ ਪਾਰਟੀਆਂ ਨੇ ਉਹ ਦਿੱਲੀ ਤੋਂ ਚੱਲਦੀਆਂ ਨੇ, ਜਿਹੜੀ ਖੇਤਰੀ ਪਾਰਟੀ ਆ ਉਹ ਪੰਜਾਬ ਤੋਂ ਚੱਲਦੀ ਆ। ਜਿਵੇਂ ਆਪਾਂ ਨੂੰ ਪਤਾ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਇੱਕ ਪੁਰਾਣੀ ਖੇਤਰੀ ਪਾਰਟੀ ਆ, ਉਹ ਪੰਜਾਬ ਤੋਂ ਚੱਲਦੀ ਰਹੀ ਆ।
ਕਈ ਲੋਕਾਂ ਦਾ ਇਹ ਵੀ ਕਹਿਣਾ ਵੀ ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿਹੜੇ ਮੈਂਬਰ ਪਾਰਲੀਮੈਂਟ ਨੇ ਫਰੀਦਕੋਟ ਤੋਂ, ਪਾਰਲੀਮੈਂਟ ਦੇ ਵਿੱਚ ਜਾ ਕੇ ਕੋਈ ਆਪਣੇ ਵਿਚਾਰ ਨਹੀਂ ਰੱਖਦੇ, ਕੋਈ ਬੋਲਦੇ ਨਹੀਂ। ਕਈ ਲੋਕਾਂ ਦਾ ਕਹਿਣਾ ਵੀ ਉਹਨਾਂ ਨੇ ਸਿਰਫ ਔਰ ਸਿਰਫ ਜਿਹੜੀ ਐਮਪੀ ਦੀ ਚੋਣ ਹੈ ਆਪਣੀ ਸ਼ੋਹਰਤ ਹਾਸਲ ਕਰਨ ਦੇ ਲਈ ਲੜੀ ਸੀ ਤੇ ਉਹ ਮੈਂਬਰ ਪਾਰਲੀਮੈਂਟ ਬਣ ਕੇ ਉਹ ਜਿਹੜੀ ਆਪਣੀ ਸੁੱਖ ਆਰਾਮ ਦਾ ਜਿਹੜਾ ਆਨੰਦ ਮਾਣ ਰਹੇ ਨੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਤਾਂ ਚਲੋ ਵੱਖ-ਵੱਖ ਲੋਕਾਂ ਦੇ ਆਪਣੇ ਆਪਣੇ ਵਿਚਾਰ ਹੋ ਸਕਦੇ ਨੇ, ਪਰ ਆਪਾਂ ਨੂੰ ਇਹ ਪਤਾ ਵੀ ਜਿਹੜੀ 2024 ਦੀ ਲੋਕ ਸਭਾ ਚੋਣਾਂ ਹੋਈਆਂ ਨੇ, ਉਸ ਦੇ ਵਿੱਚ ਸਿਰਫ ਦੋ ਹਲਕਿਆਂ ਦੇ ਵਿੱਚ ਹੀ ਜਿਹੜੀ ਪੰਥਕ ਹਵਾ ਜਿਹੜੀ ਚੱਲੀ ਆ, ਜਿਹਦੇ ਵਿੱਚ ਆਪਣਾ ਲੋਕ ਸਭਾ ਹਲਕਾ ਫਰੀਦਕੋਟ ਆ, ਜਿਸ ਤੋਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਬਣੇ ਨੇ, ਤੇ ਜਿਹੜਾ ਇੱਕ ਦੂਜੀ ਪੰਥਕ ਸਿਆਸੀ ਹਵਾ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਚੱਲੀ ਆ। ਲੋਕਾਂ ਦੇ ਵਿੱਚ ਇਹ ਦੇਖੋ ਇੱਕ ਮਾਹੌਲ ਬਣ ਗਿਆ ਸੀਗਾ ਵੀ ਜਿਹੜੀ NSA ਲੱਗੀ ਆ ਭਾਈ ਅੰਮ੍ਰਿਤਪਾਲ ਸਿੰਘ ਤੇ, ਵੀ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕਢਾਉਣ ਵਾਸਤੇ ਆਪਣਾ ਲੋਕਾਂ ਨੇ ਆਪ ਬਹੁਤ ਜ਼ਿਆਦਾ ਹਿੰਮਤ ਕਰਕੇ ਲੋਕਾਂ ਨੇ ਆਪ ਵੋਟਾਂ ਪਾਈਆਂ ਨੇ। ਤੇ ਜਿਹੜਾ ਦੂਜੀ ਗੱਲ ਆ, ਆਪਾਂ ਨੂੰ ਪਤਾ ਵੀ ਇੱਕ ਲੋਕਾਂ ਦੇ ਵਿੱਚ ਇਹ ਵੀ ਚਰਚਾ ਸੀ ਵੀ ਜਿਹੜਾ ਪੰਥ ਦੇ ਮੂੰਹ ਤੇ ਕੋਈ ਇੱਕ ਦਾਗ ਨਾ ਲੱਗੇ। ਜਿਵੇਂ ਆਪਾਂ ਨੂੰ ਪਤਾ ਵੀ ਜਿਹੜਾ ਪਿਛਲੀ 2019 ਦੀਆਂ ਲੋਕ ਸਭਾ ਚੋਣਾਂ ਹੋਈਆਂ ਨੇ, ਉਹਦੇ ਵਿੱਚ ਇਹ ਸੀਗਾ ਵੀ ਜਿਹੜੇ ਜਸਵੰਤ ਸਿੰਘ ਖਾਲੜਾ, ਉਹਨਾਂ ਦੀ ਧਰਮ ਪਤਨੀ ਪਰਮਜੀਤ ਕੌਰ ਖਾਲੜਾ, ਉਹ ਖੜੇ ਸੀ, ਪਰ ਲੋਕਾਂ ਨੇ ਖਡੂਰ ਸਾਹਿਬ ਤੋਂ ਉਹਨਾਂ ਦਾ ਸਾਥ ਨਹੀਂ ਦਿੱਤਾ। ਤੇ ਇਸ ਕਰਕੇ ਇਸ ਵਾਰ ਜਿਹੜੀ 2024 ਦੀ ਲੋਕ ਸਭਾ ਚੋਣਾਂ ਹੋਈਆਂ ਨੇ, ਉਸ ਦੇ ਵਿੱਚ ਇਹ ਜਿਵੇਂ ਕਹਿ ਸਕਦੇ ਹਾਂ ਆਪਾਂ ਵੀ ਲੋਕ ਪਿਛਲਾ ਲਾਂਭਾ ਉਤਾਰਨ ਵਾਸਤੇ ਇਸ ਤਰ੍ਹਾਂ ਦੀ ਇੱਕ ਸਿਆਸੀ ਹਵਾ ਬਣੀ ਤੇ ਜਿਸ ਦੇ ਵਿੱਚ ਇਹ ਦੋ ਜਿਹੜੇ ਮੈਂਬਰ ਪਾਰਲੀਮੈਂਟ ਚੁਣ ਕੇ ਆਏ ਨੇ।
ਜੇਕਰ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਦੀ ਪਾਰਟੀ ਜਿਹੜੀ ਬਣਦੀ ਹੈ ਤੇ ਇਹ ਪਾਰਟੀ ਬਣਨ ਦੇ ਨਾਲ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਮੈਨੂੰ ਲੱਗਦਾ ਵੀ ਮੁੱਖ ਮੰਤਰੀ ਦਾ ਚਿਹਰਾ ਜਿਹੜੇ ਹੋਣਗੇ ਜਾਂ 117 ਹਲਕਿਆਂ ਤੋਂ ਹੀ ਆਪਣੇ ਉਮੀਦਵਾਰ ਉਤਾਰਨਗੇ ਜਾਂ ਨਹੀਂ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹਦਾ ਆਉਣ ਵਾਲਾ ਸਮਾਂ ਹੀ ਦੱਸੂਗਾ ਵੀ ਉਹ 117 ਵਿਧਾਨ ਸਭਾ ਹਲਕਿਆਂ ਦੇ ਚੋਣ ਲੜਦੇ ਨੇ ਜਾਂ ਘੱਟ ਤੇ ਲੜਦੇ ਨੇ। ਪਰ ਪਿਛਲੇ ਦਿਨੀ ਜਦੋਂ ਆਪਾਂ ਨੂੰ ਪਤਾ ਵੀ ਉਹਨਾਂ ਨੇ ਇੱਕ ਪਾਰਟੀ ਦੀ ਰੈਲੀ ਕੀਤੀ ਸੀ, ਉਸ ਦੇ ਵਿੱਚ ਸਰਦਾਰ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਸੀਗਾ ਵੀ ਜਿਹੜੇ 9 ਲੋਕ ਸਭਾ ਹਲਕੇ ਉਹਨਾਂ ਦੇ ਹਲਕੇ ਵਿਧਾਨ ਸਭਾ ਦੇ ਵਿੱਚ ਆਉਂਦੇ ਨੇ ਤੇ 9 ਜਿਹੜੇ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਆਉਂਦੇ ਨੇ, ਵੀ ਅਸੀਂ 18 ਤਾਂ ਜਿਹੜੇ ਵਿਧਾਨ ਸਭਾ ਹਲਕੇ ਆ ਉਹ ਜਿੱਤ ਹੀ ਜਾਣੇ ਨੇ। ਤੇ ਬਾਕੀ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ ਵੀ ਕਿਸ ਰਾਜਾ ਦੀ ਜਿਹੜੀ ਜਿੱਤ ਹੁੰਦੀ ਆ, ਕਿਹਦੇ ਹੱਥ ਰਾਜ ਦੀ ਚਾਬੀ ਆਉਂਦੀ ਆ 2027 ਦੀ ਵਿਧਾਨ ਸਭਾ ਚੋਣਾਂ ਦੇ ਸਮੇਂ, ਇਹ ਤਾਂ ਚੋਣ ਨਤੀਜੇ ਹੀ ਦੱਸਣਗੇ।
ਸਾਡੇ ਦਰਸ਼ਕਾਂ ਨੂੰ ਦੱਸੋ ਕਰਨ ਜੀ, ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਬਣਨਾ ਤੇ ਇਹਨਾਂ ਪੰਥਕ ਚਿਹਰਿਆਂ ਦਾ ਸਿਆਸੀ ਪਾਰਟੀਆਂ ਦੇ ਵਿੱਚ ਇੰਟਰਸਟ ਜਾਂ ਸਿਆਸਤ ਦੇ ਵਿੱਚ ਇੰਟਰਸਟ ਲੈਣਾ ਕੀ ਕੋਈ ਇਹਨਾਂ ਨੂੰ ਫਾਇਦੇਮੰਦ ਹੋਵੇਗਾ ਜਾਂ ਨਹੀਂ?
ਦੇਖੋ ਜੀ, ਇਹ ਤਾਂ ਦੇਖੋ ਜਿਵੇਂ ਆਪਾਂ ਨੂੰ ਪਤਾ ਵੀ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਉਹ ਸ਼ੁਰੂ ਤੋਂ ਕਹਿੰਦੇ ਰਹੇ ਵੀ ਮੈਂ ਸਿਰਫ ਇੱਕ ਧਰਮ ਦਾ ਪ੍ਰਚਾਰ ਕਰਨਾ ਹੈ, ਵੀ ਮੈਂ ਸਿਆਸਤ ਦੇ ਵਿੱਚ ਨਹੀਂ ਆਵਾਂਗਾ ਤੇ ਨਾ ਹੀ ਕੋਈ ਸਿਆਸੀ ਪਾਰਟੀ ਬਣਾਵਾਂਗਾ।
ਪਰ ਕਿਤੇ ਨਾ ਕਿਤੇ ਉਹਨਾਂ ਦੇ ਪਿਤਾ ਜੀ ਵੱਲੋਂ ਸਿਆਸਤ ਜਿਹੜੀ ਕੀਤੀ ਜਾ ਰਹੀ ਹੈ ਧਰਮ ਦੇ ਨਾਂ ਤੇ ਵੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿਵੇਂ ਆਪਾਂ ਨੂੰ ਪਤਾ ਵੀ ਜਿਹੜੇ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਨੇ, ਉਹ ਜਿਵੇਂ ਆਪਾਂ ਨੂੰ ਪਤਾ ਵੀ ਉਹ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਰਹੇ ਨੇ। ਪਰ ਹੁਣ ਦੇਖੋ ਇਹ ਤਾਂ ਸਮਾਂ ਹੀ ਦੱਸੂਗਾ ਵੀ ਲੋਕ ਜਿਹੜੇ ਉਹਨਾਂ ਦੇ ਜਿਹੜੀ ਉਹਨਾਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਬਣਨ ਜਾ ਰਹੀ ਆ, ਇਹ ਤਾਂ ਵੀ ਲੋਕ ਉਹਨੂੰ ਸਵੀਕਾਰ ਕਰਦੇ ਨੇ ਜਾਂ ਨਕਾਰਦੇ ਨੇ।
ਜਿਹੜੀ NSA ਲੱਗੀ ਹੋਈ ਹੈ, ਐਮਪੀ ਬਣਨ ਤੋਂ ਬਾਅਦ ਵੀ ਉਹਨਾਂ ਤੋਂ NSA ਜਿਹੜੀ ਹਟਾਈ ਨਹੀਂ ਗਈ, ਸਗੋਂ ਉਹਨਾਂ ਦੀ NSA ਜਿਹੜੀ ਵਧਾ ਦਿੱਤੀ ਗਈ ਹੈ। ਕੀ ਸਰਕਾਰ ਨੂੰ ਚਾਹੀਦਾ ਵੀ ਇੱਕ ਐਮਪੀ ਨੂੰ ਅੰਦਰ ਜੇਲ੍ਹ ਤੋਂ ਬਾਹਰ ਜਿਹੜਾ ਕੱਢਣਾ ਚਾਹੀਦਾ ਕਿ ਨਹੀਂ ਕੱਢਣਾ ਚਾਹੀਦਾ?
ਦੇਖੋ, ਜਿਵੇਂ ਆਪਾਂ ਨੂੰ ਪਤਾ ਵੀ ਜਿਹੜੀ ਉਹਨਾਂ ਦੀ NSA ਆ, ਉਹ ਕਈ ਵਾਰ ਜਿਹੜੇ ਐਮਪੀ ਬਣਨ ਤੋਂ ਬਾਅਦ ਵੀ ਵਧਾ ਦਿੱਤੀ ਗਈ। ਤੇ ਜਿਵੇਂ ਆਪਾਂ ਨੂੰ ਪਤਾ ਵੀ ਜਿਹੜਾ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਤਰਨਤਾਰਨ ਅਤੇ ਸੰਗਰੂਰ ਤੋਂ ਜਿਹੜੇ ਮੈਂਬਰ ਪਾਰਲੀਮੈਂਟ ਬਣੇ ਸੀ, ਉਹਨਾਂ ਦੇ ਵੀ NSA ਲੱਗੀ ਸੀ, ਪਰ ਜਦੋਂ ਉਹ ਚੋਣ ਜਿੱਤ ਗਏ ਸੀ ਉਸ ਤੋਂ ਬਾਅਦ ਉਹਨਾਂ ਦੀ NSA ਹਟਾ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਉਹ ਜੇਲ੍ਹ ਤੋਂ ਬਾਹਰ ਆ ਗਏ ਸੀ। ਪਰ Bhai Amritpal Singh ji ਉਹ ਜਿਹੜਾ ਬਾਹਰ ਨਹੀਂ ਆ ਰਹੇ ਹੈਗੇ। ਇਹ ਤਾਂ ਦੇਖੋ, ਇਹ ਤਾਂ ਜੋ ਵੀ ਸਿਆਸੀ ਕਾਰਨ ਨੇ, ਇਹ ਤਾਂ ਜਾਂ ਕੇਂਦਰ ਸਰਕਾਰ ਨੂੰ ਪਤਾ ਜਾਂ ਪੰਜਾਬ ਸਰਕਾਰ ਨੂੰ ਪਤਾ ਵੀ ਉਹ ਜਿਹੜਾ ਇੱਕ ਐਮਪੀ ਹੋਣ ਜਿਹੜੇ ਜਿਹਦੇ ਤਕਰੀਬਨ 4, 4.5 ਲੱਖ ਵੋਟਾਂ ਦੇ ਨਾਲ ਜਿਤਾ ਕੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ।
ਗੱਲ ਕਰਦੇ ਹਾਂ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਦੀ, ਕਿ ਉਹਨਾਂ ਨੇ ਕਦੇ ਵੀ ਕਿਸੇ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਜੀ ਤੋਂ ਇਲਾਵਾ ਜਿਹੜੇ ਹੋਰ ਵੀ ਸਿੱਖ ਉਹਨਾਂ ਦੇ ਨਾਲ ਜੇਲ੍ਹ ਕੱਟ ਰਹੇ ਨੇ ਡਿਬਰੂਗੜ੍ਹ ਦੇ ਵਿੱਚ, ਉਹਨਾਂ ਦੇ ਬਾਰੇ ਕਦੇ ਕੋਈ ਗੱਲ ਨਹੀਂ ਕੀਤੀ। ਇਹ ਸਾਡੇ ਲੋਕਾਂ ਦਾ ਕਹਿਣਾ ਹੈ। ਇਹਨੂੰ ਤੁਸੀਂ ਕਿੰਨਾ ਕੁ ਸੱਚਾਈ ਦੇ ਨਾਲ ਦੇਖਦੇ ਹੋ?
ਦੇਖੋ ਜੀ, ਇਹ ਤਾਂ ਜਿਵੇਂ ਆਪਾਂ ਨੂੰ ਪਤਾ ਵੀ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨਾਲ ਪਿਛਲੇ ਦਿਨ ਜਿਹੜੇ ਜਦੋਂ ਉਹ ਆਪਣਾ ਗ੍ਰਿਫਤਾਰ ਕੀਤੇ ਗਏ ਸੀ, ਉਹਨਾਂ ਦੇ ਵਿੱਚ ਜਿਹੜੇ ਆਪਣਾ ਪ੍ਰਧਾਨ ਮੰਤਰੀ ਬਾਜੇਕੇ ਜਾਂ ਹੋਰ ਵੀ ਜਿਹੜੇ ਇੱਕ ਗੀਤਕਾਰ ਸੀ ਕਲਸੀ, ਹੋਰ ਵੀ ਕਈ ਆਗੂ ਜਿਹੜੇ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਉਹਨਾਂ ਦੇ ਬਾਰੇ ਕੋਈ ਦੁਬਾਰਾ ਕੋਈ ਚਰਚਾ ਨਹੀਂ ਹੋਈ ਹੈਗੀ। ਤੇ ਇਹ ਗੱਲ ਨਾਲ ਮੈਂ ਤੁਹਾਡੇ ਨਾਲ ਸਹਿਮਤ ਹਾਂ। ਤੇ ਬਾਕੀ ਦੇਖੋ ਕੀ ਬਣਦਾ।
ਪਰ ਜੇ ਦੇਖਿਆ ਜਾਵੇ ਵੀ ਉਹ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਇੱਕ ਹਿੱਸਾ ਸੀਗੇ, ਪਰ ਬਹੁਤ ਜ਼ਿਆਦਾ ਮਨ ਜਿਹੜਾ ਉਦਾਸ ਹੁੰਦਾ ਹੈ ਜਦੋਂ ਦੂਜੇ ਸਿੱਖਾਂ ਦੇ ਬਾਰੇ ਨਹੀਂ ਗੱਲ ਕੀਤੀ ਜਾਂਦੀ, ਸਿਰਫ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਬਾਰੇ ਗੱਲ ਕੀਤੀ ਜਾਂਦੀ, ਉਹਨਾਂ ਦੇ ਪਿਤਾ ਜੀ ਬਾਰੇ, ਉਹਨਾਂ ਦੇ ਭਰਾ ਬਾਰੇ। ਤੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ, ਆਵਾਜ਼ ਉਠਾਉਣੀ ਚਾਹੀਦੀ ਹੈ ਉਹਨਾਂ ਸਿੱਖਾਂ ਦੀ ਵੀ, ਉਹਨਾਂ ਸਿੱਖਾਂ ਤੋਂ ਇਲਾਵਾ ਜਿਹੜੇ ਬੰਦੀ ਸਿੰਘ ਆਪਣੀ ਸਜ਼ਾ ਪੂਰੀ ਕਰ ਚੁੱਕੇ ਆ ਔਰ ਉਹ ਸਜ਼ਾ ਪੂਰੀ ਹੋਣ ਤੋਂ ਬਾਵਜੂਦ ਵੀ ਹੁਣ ਵੀ ਜੇਲ੍ਹ ਦੇ ਵਿੱਚ ਨੇ, ਉਹਨਾਂ ਦੇ ਬਾਰੇ ਵੀ ਇਹਨਾਂ ਨੂੰ ਕੀ ਗੱਲ ਕਰਨੀ ਚਾਹੀਦੀ ਹੈ ਕਿ ਨਹੀਂ?
ਬਿਲਕੁਲ, ਜਿਹੜੀ ਗੱਲ ਤੁਸੀਂ ਕਹੀ ਆ ਵੀ ਜਿਹੜੇ ਉਹਨਾਂ ਦੇ ਸਾਥੀ ਨੇ ਉਹਨਾਂ ਬਾਰੇ ਵੀ ਗੱਲ ਕਰਨੀ ਚਾਹੀਦੀ ਆ, ਔਰ ਜਿਹੜੇ ਬੰਦੀ ਸਿੰਘ ਪਿਛਲੇ ਕਈ ਸਾਲਾਂ ਤੋਂ, 35-35, 40 ਸਾਲ ਤੋਂ ਪੰਜਾਬ ਦੀਆਂ ਜੇਲ੍ਹਾਂ ਜਾਂ ਹੋਰ ਬਾਹਰ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਬਾਰੇ ਵੀ ਗੱਲ ਕਰਨੀ ਚਾਹੀਦੀ ਆ। ਮੈਂ ਤੁਹਾਨੂੰ ਇੱਥੇ ਦੱਸ ਦਵਾਂ ਵੀ ਜਿਹੜੇ ਅੰਮ੍ਰਿਤਪਾਲ ਦੇ ਪਿਤਾ ਜੀ ਨੇ ਤਰਸੇਮ ਸਿੰਘ, ਉਹ ਜਿਹੜੀ ਅੱਜ ਆਪਣਾ ਮੋਹਾਲੀ ਵਿਖੇ ਬੰਦੀ ਸਿੰਘਾਂ ਦੇ ਇਨਸਾਫ ਲਈ ਜਿਹੜਾ ਧਰਨਾ ਕਰੀਬ 2 ਸਾਲ ਤੋਂ ਚੱਲ ਰਿਹਾ, ਉਸ ਦੇ ਵਿੱਚ ਸ਼ਾਮਲ ਹੋਣ ਲਈ ਜਾ ਰਹੇ ਸਨ, ਪਰ ਪੰਜਾਬ ਪੁਲਿਸ ਨੇ ਉਹਨਾਂ ਨੂੰ ਉਹਨਾਂ ਦੇ ਘਰ ਵਿੱਚ ਹੀ ਨਜ਼ਰਬੰਦ ਕਰ ਦਿੱਤਾ।
ਗੱਲ ਅੱਜ ਮੋਹਾਲੀ ਮੋਰਚੇ ਦੀ ਹੁੰਦੀ ਹੈ, ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਹੈ, ਤੇ ਅੱਜ ਉੱਥੇ ਕਹਿੰਦੇ ਵੀ ਆਪਣੇ ਸਿੱਖਾਂ ਨੇ ਸੀਐਮ ਭਗਵੰਤ ਸਿੰਘ ਮਾਨ ਜੀ ਦੀ ਕੋਠੀ ਦਾ ਘਿਰਾਓ ਕਰਨ ਦੇ ਲਈ ਜਿਹੜੇ ਤੁਰੇ ਸੀਗੇ, ਪਰ ਪੁਲਿਸ ਦੇ ਨਾਲ ਉਹਨਾਂ ਦੀ ਝੜਪ ਹੋਈ ਹੈ ਤੇ ਉਹਨਾਂ ਦੇ ਪਾਣੀ ਦੀਆਂ ਬੁਛਾੜਾਂ ਵੀ ਮਾਰੀਆਂ ਗਈਆਂ। ਇਹ ਬਹੁਤ ਨਿੰਦਣਯੋਗ ਘਟਨਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਕਿਸੇ ਵੀ ਆਪਣਾ ਸਿਆਸੀ ਪੰਜਾਬ ਸਰਕਾਰ ਜਾਂ ਸਿਆਸੀ ਪਾਰਟੀ ਲਈ ਬਹੁਤ ਨਿੰਦਣਯੋਗ ਕਦਮ ਆ ਵੀ ਕਿਸੇ ਵੀ ਆਮ ਲੋਕਾਂ ਤੇ ਇਸ ਤਰ੍ਹਾਂ ਦਾ ਆਪਣਾ ਵਿਹਾਰ ਉਹਨਾਂ ਦੇ ਨਾਲ ਨਹੀਂ ਕਰਨਾ ਚਾਹੀਦਾ। ਸਿਰਫ ਇਹ ਗੱਲਬਾਤ ਦੇ ਜ਼ਰੀਏ ਹਰੇਕ ਮਸਲਾ ਹੱਲ ਹੋਣਾ ਚਾਹੀਦਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਆਪ ਅੱਗੇ ਆ ਕੇ ਇਹਨਾਂ ਦੇ ਨਾਲ ਚਰਚਾ ਕਰਨੀ ਚਾਹੀਦੀ ਆ ਤੇ ਜਿਹੜੇ ਮਸਲੇ ਆ ਉਹਨਾਂ ਦਾ ਹੱਲ ਕਰਨਾ ਚਾਹੀਦਾ।
ਅੱਜ ਦੇ ਲਈ ਬਸ ਇੰਨਾ ਹੀ। ਬਹੁਤ ਬਹੁਤ ਧੰਨਵਾਦ ਕਰਨ ਜੀ ਤੁਹਾਡਾ, ਸਾਡੇ ਦਰਸ਼ਕਾਂ ਨੂੰ ਇੰਨੀ ਜਾਣਕਾਰੀ ਦੇਣ ਦੇ ਲਈ।
ਧੰਨਵਾਦ ਜੀ।
ਤੇ ਮੈਂ ਬੇਨਤੀ ਕਰਦਾ, ਦਰਸ਼ਕ ਜਿਹੜੇ ਨਵੇਂ ਜੁੜ ਰਹੇ ਆ ਸਾਡੇ ਚੈਨਲ ਦੇ ਉੱਤੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਵੀ ਕਰਨਾ ਜ਼ਰੂਰ। ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਫੇਰ ਇਸੇ ਸਮੇਂ ਹਾਜ਼ਰ ਹੋਵਾਂਗੇ ਨਵੀਂ ਖਬਰ ਲੈ ਕੇ।